ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਦੀਵਾਨ ਦੇ ਵਿੱਚ ਇੱਕ ਸਿੱਖ ਤੋਂ ਪਾਣੀ ਮੰਗਿਆ। ਸਿੱਖ ਬਹੁਤ ਸੁਚੱਜੇ ਤਰੀਕੇ ਦੇ ਨਾਲ ਪਾਣੀ ਲੈ ਕੇ ਮਹਾਰਾਜ ਜੀ ਦੇ ਸਾਹਮਣੇ ਹਾਜ਼ਰ ਹੋਇਆ। ਜਦੋਂ ਮਹਾਰਾਜ ਜੀ ਨੂੰ ਜਲ ਪਰੋਸਿਆ, ਮਹਾਰਾਜ ਜੀ ਪੁੱਛਦੇ, ਕਹਿੰਦੇ ਪਿਆਰਿਆ ਤੇਰੇ ਹੱਥ ਬੜੇ ਕੋਮਲ ਨੇ, ਕੋਈ ਕੰਮਕਾਰ ਕਰਦਾ, ਘਰੇ ਕੋਈ ਹੱਥ ਵਟਾਉਣਾ ਆ, ਮਾਂ ਪਿਓ ਦੀ ਸੇਵਾ ਕਰਦਾ ਆ? ਉਹਨੇ ਸਹਿਜ ਸੁਭਾਅ ਕਿਹਾ, ਕਹਿੰਦਾ ਮਹਾਰਾਜ ਜੀ ਆਪ ਜੀ ਦੀ ਸਾਡੇ ਤੇ ਕਿਰਪਾ ਹੀ ਇੰਨੀ, ਧਨ ਦੌਲਤ ਇੰਨੀ ਕਿ ਸਾਡੇ ਘਰੇ ਨੌਕਰ ਚਾਕਰ ਇੰਨੇ ਹੀ ਤੇ ਕਦੇ ਆਪ ਪਾਣੀ ਆਪ ਫੜ ਕੇ ਨਹੀਂ ਪੀਤਾ, ਮਾਂ ਪਿਓ ਨੂੰ ਕਿੱਥੋਂ ਦਈਏ? ਮਹਾਰਾਜ ਜੀ ਨੇ ਪਾਣੀ ਨਹੀਂ ਪੀਤਾ, ਮਹਾਰਾਜ ਨੇ ਮੋੜ ਦਿੱਤਾ। ਮਹਾਰਾਜ ਕਹਿੰਦੇ ਨੇ ਰੱਖ ਦੇ। ਹੋਰ ਸਿੱਖ ਨੂੰ ਕਿਹਾ, ਮਹਾਰਾਜ ਜੀ ਕਹਿੰਦੇ ਜਾਓ ਤੁਸੀਂ ਲੈ ਕੇ ਆਓ। ਨਾਲੇ ਉਸ ਸਿੱਖ ਨੂੰ ਮਹਾਰਾਜ ਨੇ ਤਾੜਨਾ ਕੀਤੀ। ਫਿਰ ਮਹਾਰਾਜ ਜੀ ਕਹਿੰਦੇ ਸਿੱਖੋ ਯਾਦ ਰੱਖੋ, ਅਸੀਂ ਇਸ ਸੰਸਾਰ ਦੇ ਵਿੱਚ ਆਏ ਹਾਂ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ। ਮਹਾਰਾਜ ਜੀ ਕਹਿੰਦੇ ਦੁਨੀਆ ਦੇ ਵਿੱਚ ਰਹਿੰਦਿਆਂ ਸਮਾਜ ਦੀ, ਮਾਂ ਪਿਓ ਦੀ, ਸਤਿਗੁਰੂ ਦੀ, ਸੰਗਤ ਦੀ ਸੇਵਾ ਕਰੀਏ ਤੇ ਰੱਬ ਖੁਸ਼ ਹੁੰਦਾ, ਸਤਿਗੁਰੂ ਖੁਸ਼ ਹੁੰਦੇ। ਮਹਾਰਾਜ ਜੀ ਕਹਿੰਦੇ ਮਾਪਿਆਂ ਦੀ ਵੀ ਸੇਵਾ ਕਰੋ, ਸੰਸਾਰ ਦੀ ਵੀ ਸੇਵਾ ਕਰੋ, ਐਸੇ ਸਤਿਗੁਰੂ ਦੀ ਸੇਵਾ ਕਰੋ, ਅਕਾਲ ਪੁਰਖ ਦੀ ਆਰਾਧਨਾ ਕਰੋ। ਮਹਾਰਾਜ ਜੀ ਕਹਿੰਦੇ ਜੇ ਤੁਸੀਂ ਵਿਹਲੇ ਹੱਥ ਤੇ ਹੱਥ ਰੱਖ ਕੇ ਬੈਠੇ ਰਹੋਗੇ, ਸਿਰਫ ਗਿਆਨ ਧਿਆਨ ਦੀਆਂ ਗੱਲਾਂ ਜਾਂ ਲੋਕਾਂ ਨੂੰ ਕਥਾ ਕਹਾਣੀਆਂ ਤੱਕ ਹੀ ਰੱਖੋਗੇ, ਮਹਾਰਾਜ ਜੀ ਕਹਿੰਦੇ ਸਿੱਖੀ ਪੜ੍ਹੇ ਦੀ ਨਹੀਂ, ਸਿੱਖੀ ਸਿਦਕ ਦੀ ਹੈ, ਸਿੱਖੀ ਸਹਿਜ ਦੀ ਹੈ, ਸਿੱਖੀ ਮੰਨਣ ਦੀ ਹੈ, ਸਿੱਖੀ ਕਮਾਉਣ ਦੀ ਹੈ। ਮਹਾਰਾਜ ਜੀ ਕਹਿੰਦੇ ਸਾਡੀ ਗੱਲ ਦੇ ਉੱਪਰ ਪਹਿਰਾ ਦਿਆ ਜੇ। ਉਸ ਸਿੱਖ ਨੇ ਦੋਵੇਂ ਹੱਥ ਜੋੜੇ, ਮਹਾਰਾਜ ਜੀ ਤੋਂ ਮਾਫੀ ਮੰਗੀ, ਸਾਹਿਬ ਜੀ ਗਲਤੀ ਹੋ ਗਈ, ਸਮਝ ਘੱਟ ਸੀ, ਚੰਗੇ ਭਾਗ ਮੰਨ ਗਿਆ ਕਿ ਸਾਡੇ ਤੋਂ ਗਲਤੀ ਹੋ ਗਈ, ਆਪਾਂ ਤੇ ਕਿਨਾਰਾ ਹੀ ਕਰ ਲੈਣੇ, ਬਾਬਾ ਜੀ ਨਾ ਹੀ ਨਹੀਂ ਗਲਤੀ ਕਰਦੇ, ਨਹੀਂ ਮੰਨ ਲਿਆ ਜੀ ਸਾਡੇ ਤੋਂ ਗਲਤੀ ਹੋ ਗਈ। ਮਹਾਰਾਜ ਜੀ ਨੇ ਰਹਿਮਤ ਕੀਤੀ, ਨਾਲੇ ਤਾੜਨਾ ਕੀਤੀ। ਮਹਾਰਾਜ ਜੀ ਕਹਿੰਦੇ ਸਿੱਖਾ ਸੇਵਾ ਜ਼ਰੂਰ ਕਰਨੀ ਚਾਹੀਦੀ, ਮਾਂ ਪਿਓ ਤੋਂ ਸ਼ੁਰੂ ਕਰੀ ਦੀ ਏ, ਦੁਨੀਆ ਵਿੱਚ ਕਰੀ ਦੀ ਏ, ਸਤਿਗੁਰੂ ਦੀ ਕਰੀ ਦੀ ਏ, ਅਕਾਲ ਪੁਰਖ ਦੀ ਆਰਾਧਨਾ ਕਰੀ ਦੀ ਏ। ਉਹ ਫਿਰ ਸਿੱਖ ਮਹਾਰਾਜ ਦੇ ਦਰ ਤੇ ਰਿਹਾ, ਰੱਜ ਕੇ ਸੇਵਾਵਾਂ ਕਮਾਈਆਂ, ਬਹੁਤ ਸੰਗਤ ਫਿਰ ਪਿਆਰ ਕਰਦੀ, ਅਸੀਸਾਂ ਦਿੰਦੀ। ਉਹ ਸਮਝਾਇਆ ਇੱਕ ਨੂੰ ਸੀ, ਭਲਾ ਮੇਰਾ ਤੁਹਾਡਾ ਸਾਰਿਆਂ ਦਾ ਕੀਤਾ। ਆਪਾਂ ਆਪਣੀ ਜ਼ਿੰਦਗੀ ਵਿੱਚ ਕੋਸ਼ਿਸ਼ ਕਰੀਏ, ਵੱਧ ਤੋਂ ਵੱਧ ਹੱਥੀਂ ਸੇਵਾ ਕਰਨ ਦੀ ਕੋਸ਼ਿਸ਼ ਕਰੀਏ, ਚਲਾਕੀਆਂ ਨਾ ਕਰੀਏ। ਇਹ ਨਹੀਂ ਕਿ ਮੈਂ ਕਰਦਾ ਹੋਰ ਨਹੀਂ ਕਰ ਸਕਦਾ। ਨਾ ਗੁਰਮੁਖੋ, ਸੇਵਾ ਕਰੀ ਦੀ ਏ ਮਿਟਣ ਵਾਸਤੇ, ਨਾ ਕਿ ਕੁਝ ਬਣਨ ਵਾਸਤੇ।